ਸੋਸ਼ਲ ਮੀਡੀਆ ਤੇ ਅਕਸਰ ਹੀ ਕੋਈ ਨਾ ਕੋਈ ਚੀਜ਼ ਵਾਇਰਲ ਹੁੰਦੀ ਹੀ ਰਹਿੰਦੀ ਏ ਤੇ ਹੁਣ ਇੱਕ ਲਾੜੀ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਜੀ ਹਾਂ, ਇਸ ਵੀਡੀਓ 'ਚ ਤੁਸੀਂ ਦੇਖੋਗੇ ਕਿ ਇੱਕ ਕੁੜੀ ਜਿਸ ਦਾ ਵਿਆਹ ਏ, ਉਸ ਦੀ ਹੁਣ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ ਤੇ ਇਹ ਵੀਡੀਓ ਲੋਕ ਕਿਉਂ ਵਾਇਰਲ ਕਰ ਰਹੇ ਨੇ, ਅੱਜ ਆਪਾਂ ਇਸ ਬਾਰੇ ਹੀ ਗੱਲਬਾਤ ਕਰਾਂਗੇ। ਸੋ ਇਹ ਛੋਟਾ ਜਿਹਾ ਵੀਡੀਓ ਕਲਿੱਪ ਤੁਸੀਂ ਐਂਡ ਤੱਕ ਜਰੂਰ ਦੇਖਿਓ ਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਿਓ। ਇਹ ਯਾਰੋ, ਅਕਸਰ ਹੀ ਸੋਸ਼ਲ ਮੀਡੀਆ ਤੇ ਚੰਗੀਆਂ ਤੇ ਮਾੜੀਆਂ ਚੀਜ਼ਾਂ ਵਾਇਰਲ ਹੁੰਦੀਆਂ ਹੀ ਰਹਿੰਦੀਆਂ ਨੇ। ਕੁਝ ਚੀਜ਼ਾਂ ਅਜਿਹੀਆਂ ਵੀ ਵਾਇਰਲ ਹੁੰਦੀਆਂ ਨੇ ਜੋ ਸਾਡੇ ਦਿਲ ਨੂੰ ਸਕੂਨ ਦਿੰਦੀਆਂ ਨੇ, ਸਾਨੂੰ ਦੇਖ ਕੇ ਵਧੀਆ ਲੱਗਦਾ ਹੈ, ਸਾਡੇ ਚਿਹਰੇ ਤੇ ਇੱਕ ਸਮਾਈਲ ਆਉਂਦੀ ਹੈ। ਸੋ ਇਹ ਵੀਡੀਓ ਕੁਝ ਉਦਾਂ ਦੀ ਹੀ ਆ। ਇਸ ਵੀਡੀਓ 'ਚ ਤੁਸੀਂ ਦੇਖੋਗੇ ਕਿ ਇਹ ਭੈਣ ਜਿਸ ਦਾ ਵਿਆਹ ਹੈ, ਜਦੋਂ ਇਹਨਾਂ ਨੂੰ ਸਲਾਮੀਆਂ ਪੈ ਰਹੀਆਂ ਹੁੰਦੀਆਂ ਨਾ, ਤਾਂ ਕੋਈ ਬਜ਼ੁਰਗ ਇਹਨਾਂ ਨੂੰ ਸਲਾਮੀ ਪਾਉਂਦਾ ਏ। ਉਹ ਪੰਜ ਸੌ ਰੁਪਈਆ ਜਿਹੜਾ ਹੁੰਦਾ ਏ ਨਾ, ਉਹ ਸੈਂਟਰ 'ਚ ਰਖੋ ਜਾਂਦਾ ਏ। ਤਾਂ ਇਹ ਵਿਆਹ ਵਾਲੀ ਕੁੜੀ ਫਿਰ ਜਦੋਂ ਪੰਜ ਸੌ ਰੁਪਈਆ ਦੇਖਦੀ ਏ ਤਾਂ ਉਹਨੂੰ ਚੱਕ ਕੇ ਆਪਣੇ ਵਾਲੇ ਪਾਸੇ ਕਰ ਲੈਂਦੀ ਏ ਤੇ ਮਿੱਠੀ ਜਿਹੀ ਸਮਾਈਲ ਕਰਦੀ ਏ। ਸੋ ਇਸੇ ਕਰਕੇ ਇਹ ਛੋਟਾ ਜਿਹਾ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਏ। ਲੋਕ ਕੀ ਕਮੈਂਟ ਕਰ ਰਹੇ ਨੇ, ਆਓ ਤੁਹਾਨੂੰ ਕਮੈਂਟਾਂ ਵੱਲ ਵੀ ਲੈ ਚੱਲਦੇ ਆਂ। ਹਰਜਿੰਦਰ ਲਿਖਦਾ ਪਿਆ ਏ, ਕੁੜੀ ਘਰ ਜੋੜਨ ਵਾਲੀ ਆ। ਜੱਸ ਲਿਖਦਾ ਪਿਆ ਏ, ਜਦੋਂ ਗੱਲ ਹੀ ਪੰਜ ਸੌ ਤੇ ਆ ਜਾਵੇ ਫਿਰ ਕੀ ਕਰੇ ਬੰਦਾ। ਦੀਪ ਲਿਖਦਾ ਪਿਆ ਏ, ਇਹ ਤਾਂ ਪਹਿਲੇ ਦਿਨ ਤੋਂ ਹੀ ਲੁਕਾਉਣ ਲੱਗ ਪਈ ਏ। ਜੇਪੀ ਲਿਖਦਾ ਪਿਆ ਏ, ਇੱਕ ਵੀ ਪੈਸਾ ਇੱਧਰ ਉੱਧਰ ਨਹੀਂ ਹੋਣਾ ਚਾਹੀਦਾ। ਮਨਪ੍ਰੀਤ ਲਿਖਦਾ ਏ, ਪ੍ਰੂਫ ਆਪਕੇ ਸਾਹਮਣੇ ਹੈ, ਜੇ ਸਿਰਫ ਪੈਸੇ ਪੇ ਮਰਤੀ ਏ। ਸੋ ਯਾਰੋ, ਇਹ ਸੀ ਕੁਝ ਕੁ ਕਮੈਂਟ ਜੋ ਲੋਕ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਕਰ ਰਹੇ ਨੇ। ਪਰ ਜੇ ਆਪਾਂ ਗੱਲ ਕਰੀਏ ਤਾਂ ਯਾਰ ਸੱਚੀ ਇਹ ਕੁੜੀ ਪੈਸੇ ਸਾਂਭਣ ਵਾਲੀ ਏ, ਘਰ ਜੋੜਨ ਵਾਲੀ ਏ। ਸੋ ਅਸੀਂ ਇਸ ਕਪਲ ਨੂੰ ਇਹਨਾਂ ਦੀ ਫਿਊਚਰ ਲਾਈਫ ਦੇ ਲਈ ਦਿਲ ਤੋਂ ਦੁਆਵਾਂ ਦਿੰਦੇ ਹਾਂ। ਸੋ ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰਿਓ ਤੇ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਓ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ। ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।